ਗੁੱਤਾਂ ਕਿਹਨੇ ਕੀਤੀਆਂ?
ਦਾਦੀ ਨੇ। ਇੱਕ ਇੱਕ ਅ, ਦਾਦੀ ਨੇ ਇੱਕ ਕੋੜੀ ਹੋਈ ਸੀ, ਇੱਕ ਕੋੜੀਆ ਜੀ।
ਇੱਕ ਕਰਾਉਣੀ ਸੀ।
ਤੂੰ ਇੱਕ ਗੁੱਤ ਕਰਵਾਉਣੀ ਸੀ ਤੇ ਫਿਰ ਦੋ ਕਿਉਂ ਕਰਵਾਈਆਂ?
ਹਾਂ।
ਦਾਦੀ ਨੇ ਕਰਤੀ।
ਦਾਦੀ ਕਰਤਿਆ।
ਤੇ ਅੱਜ ਸਕੂਲ ਨਹੀਂ ਗਈ?
ਪ- ਪ- ਪਾਪੇ ਨੇ ਭੇਜਿਆ ਨਹੀਂ।
ਸੱਦ ਕੇ।
ਕਿਉਂ?
ਪਤਾ ਨਹੀਂ।
ਅੱਛਾ।
ਫਿਰ ਹੁਣ ਦਾਦੀ ਜੀ ਨੇ।
ਹੈਂ?
ਹੁਣ ਦਾਦੀ ਜੀ।
ਫੋਨ ਦੇਖਦੀ ਸੀ?
ਆ ਪਾਪੇ ਵਾਲਾ।
ਮੈਂ ਵੀ ਦੋ ਗੁੱਤਾਂ ਕਰਵਾ ਲਾਂ।
ਕਾਲਾ।
ਦਾਦੀ ਤੋਂ?
ਹਾਂ।
ਮੇਰੇ ਸੋਹਣੀਆਂ ਹੀ ਨਹੀਂ ਲੱਗਣਗੀਆਂ।
ਕੋਈ ਨਾ।
ਕੋਈ ਨਾ। ਸਕੂਲ ਦਾ ਕੰਮ ਕਰ ਲਿਆ?
ਨਹੀਂ ਕਰਿਆ।
ਕਦੋਂ ਕਰਨਾ?
ਹੁਣੇ।
ਲੈ ਕੇ ਆਓ ਫਿਰ ਬੈਗ।
ਲੈ ਕੇ।
ਮੈਨੂੰ ਲੱਗਦਾ ਹੁੰਦੀ ਪਈ ਆ।
ਉਹ ਆ ਗਿਆ ਮੈਂ।
ਆ ਇੱਕ ਬੈਗ ਦੇ ਵਿੱਚ ਤਾਂ ਬੁੱਕਸ ਆ, ਇਹਦੇ 'ਚ ਕੀ ਆ?
ਹਾਂ। ਇਹਦੇ ਚ, ਇਹਦੇ ਤੇ ਪੈਨ।
ਹੂੰ। ਓਏ ਹੋਏ, ਪੈਨ ਲਈ ਅਲੱਗ? ਬਟ ਤੂੰ ਤਾਂ ਪੈਨ ਵਰਤਦੀ ਹੋਈ ਨਹੀਂ ਗਈ।
ਤੇਰੇ ਲੈ ਕੇ ਆਈ, ਤੇਰੇ ਵਾਸਤੇ ਲੈ ਕੇ ਆਈ ਆ।
ਓਏ ਹੋਏ ਹੋਏ, ਇੰਨਾ ਦਿਲ ਆਇਓ ਦਓ ਫਿਰ, ਚਲੋ ਕੱਢੋ ਇਹ ਚੋਂ ਪੈਨ ਮੇਰੇ ਲਈ।
ਲੈ।
ਅੱਛਾ, ਇਹ ਪੈਨ ਲਿਆਂਦਾ ਮੇਰੇ ਲਈ, ਵਾਹ ਜੀ ਵਾਹ। ਜਿਹਦੇ ਵਿੱਚ ਚੱਲਦਾ ਵਾ ਕਿ ਨਹੀਂ ਚੱਲਦਾ?
ਲਓ ਲਓ। ਚਾਦਰ ਜੀ।
ਇੰਨੇ ਪੈਨ ਕਿੱਥੋਂ ਲਿਆਂਦੇ ਓਏ?
ਕਾਂਟੋ।
ਦੁਕਾਨ ਤੋਂ?
ਹਾਂ। ਔਰ ਐਪਲ।
ਭਾਬੀ ਕਹਿ ਕੇ ਗਈ ਸੀ ਨਾ ਹੁਣ।
ਗਲਤ ਪਾਈ ਜਾਂਦੀ, ਗਲਤ। ਇਧਰੋਂ ਚੰਡਾ ਪੈ ਗਈਆਂ ਤੇ ਤੂੰ ਸਹੀ ਲਿਖਣ ਲੱਗ ਜਾਣਾ। ਇਹਨੂੰ ਪ੍ਰੋਪਰ ਲਿਖ ਵਧੀਆ, ਇੱਥੇ ਸਹੀ ਲਿਖ। ਇਹ ਮੈਂ ਬਾਅਦ ਚੋਂ ਰੇਜ਼ ਕਰਕੇ ਲਿਖਵਾਉਂਗੀ। ਇੱਥੇ ਲਿਖ ਸੋਹਣਾ ਸੋਹਣਾ।
ਤੂੰ ਟਿੱਕੇ ਲਾ ਕੇ ਦੇ ਦੇ।
ਹੂੰ, ਹੁਣ ਤਾਂ ਬਾਹਲਾ ਸੋਹਣਾ ਲਿਖਤਾ।